ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ ਮਿੱਤਰੋ, ਅੱਜ ਚੱਲੇ ਆਂ ਆਪਾਂ ਮੋਟਰਸਾਈਕਲ ਵਾਲੀ ਬਾਜੀ ਤੇ ਪਿੰਡ ਮੰਡੇਰ। ਅੱਜ ਸਾਰੇ ਸੁਪਰਸਟਾਰ ਪਲੇਅਰ ਆਉਣਗੇ ਬਈ, ਬਾਹਲੀ ਤਗੜੀ ਬਾਜੀ ਆ। ਬਾਕੀ ਆਪਾਂ ਕਬੂਤਰ ਦੀ ਕਰ ਲਈ ਸੈਟਿੰਗ ਤੇ ਚੱਲ ਕੇ ਮਿਲਦੇ ਆ ਮਿੱਤਰੋ, ਆਜੋ ਫਿਰ। ਆਪਾਂ ਪਹੁੰਚ ਗਏ ਬਈ ਪਿੰਡ ਮੰਡੇਰ ਤੇ ਇੱਧਰ ਦੇਖੋ ਬਈ ਗੱਡੀ ਤੇ ਗੱਡੀ ਚੜੀ ਪਈ ਆ, ਐਂ ਲੱਗਦਾ ਜਿਵੇਂ ਵਿਆਹ ਵਾਲਾ ਪ੍ਰੋਗਰਾਮ ਹੋਵੇ। ਲਓ ਜੀ ਆਪਾਂ ਆ ਗਏ ਅੰਦਰ ਤੇ ਇੱਧਰ ਤਾਂ ਬਈ ਸੱਚੀ ਐਂ ਦੇਖ ਕੇ ਲੱਗਦਾ ਜਿਵੇਂ ਵਿਆਹ ਧਰਿਆ ਹੋਵੇ ਕਿਸੇ ਦਾ। ਤੇ ਇੱਧਰ ਦੇਖੋ ਟੈਂਟ ਟੁੰਟ ਲਾ ਰੱਖਿਆ ਬਈ ਹਨਾ। ਬਾਕੀ ਬਈ ਅੱਜ ਸਟਾਰ ਪਲੇਅਰਾਂ ਦੇ ਕਬੂਤਰ ਉੱਡਣਗੇ, ਮੋਰ ਬੱਪੀਆਣਾ, ਮੀਕੀ ਗਾਮੀਵਾਲ, ਚੀਨਾ ਮਾਨਸਾ, ਹੋਰ ਬਹੁਤ ਵੱਡੇ ਵੱਡੇ ਪਲੇਅਰਾਂ ਦੇ ਕਬੂਤਰ ਆਏ ਹੋਏ ਨੇ ਬਈ। ਮੋਹਰ ਮੂਰ ਲਵਾ ਲਿਆਂਦੀ ਕਬੂਤਰਾਂ ਦੇ ਤੇ ਬਵੰਜਾ ਸੌ ਰੁਪਏ ਐਂਟਰੀ ਆ। ਤੇ ਬਸ ਓਲੇ ਸਟਾਰਟ ਹੋਣ ਵਾਲੇ ਨੇ ਤੇ ਦੇਖਦੇ ਆ ਅੱਜ ਕੌਣ ਮਾਰੂ ਬਾਜੀ ਪਿੰਡ ਮੰਡੇਰਾਂ ਤੋਂ। ਓਲੇ ਹੋ ਗਏ ਸਟਾਰਟ ਬਈ, ਆਹ ਚਾੜ ਤੇ ਦੋ ਕਬੂਤਰ ਪਹਿਲੇ ਚੱਲ ਪਏ ਓਲੇ ਬਈ। ਅੱਜ ਸੁਪਰਸਟਾਰਾਂ ਦੀ ਬਾਜੀ ਆ ਮਿੱਤਰੋ, ਕਹਿੰਦੇ ਰੜਾਟ ਪੈਣਗੇ ਅੱਜ ਓਲਿਆਂ ਤੇ। ਆਹ ਚਾੜਤਾ ਵੀ ਇੱਕ ਹੋਰ, ਦੋ ਤਿੰਨ ਇਕੱਠੇ ਛੱਡਤੇ। ਲਓ ਜੀ ਦੋ ਹੋਰ ਛੱਡਤੇ, ਤਿੰਨ ਆ ਜਾਂਦੇ। ਆਹ ਚਾੜਤੇ ਬਈ ਦੋ ਤਿੰਨ ਹੋਰ ਛੱਡਤੇ। ਚੜ ਗਏ ਚੜ ਗਏ ਚੜ ਗਏ, ਅੱਜ ਪੈਣਗੇ ਪੜਾਕੇ ਮਿੱਤਰੋ। ਇੱਧਰ ਲਿਆਂਦੇ ਬਈ ਆਪਣੇ ਕਬੂਤਰ, ਦੋ ਕਬੂਤਰ ਛੱਡਾਂਗੇ ਮਿੱਤਰੋ, ਦੇਖਾਂਗੇ ਅੱਜ ਕੀ ਬਣਦਾ। ਇੱਧਰ ਚੱਲੀ ਜਾਂਦੀਆਂ ਨੇ ਮੋਹਰਾਂ ਬਈ, ਇੱਥੇ ਮੋਹਰਾਂ ਲਾਈ ਜਾਂਦੇ ਨੇ ਬਾਈ ਹੋਰੀ ਸਾਰੇ ਕਬੂਤਰਾਂ ਦੇ। ਬਾਕੀ ਆਜੋ ਬਈ ਇਹਨਾਂ ਨੂੰ ਲਵਾਉਣ ਦੋ ਮੋਹਰ ਤੇ ਆਪਾਂ ਤੁਹਾਨੂੰ ਓਲੇ ਦਿਖਾਉਂਦੇ ਆ। ਆ ਛੱਡਤਾ ਵੀ ਇੱਕ ਹੋਰ, ਚੱਲ ਪਏ ਚੱਲ ਪਏ ਚੱਲ ਪਏ। ਇੱਕ ਆ ਚਾੜਤਾ ਵੀ, ਏ ਏ ਏ ਏ ਏ ਉਹ ਤੇਰੀ ਉਹ ਤੇਰੀ ਉਹ ਤੇਰੀ, ਕੋਈ ਨਾ ਚੱਲ ਚੱਕ ਵੀ ਚਾੜਤੇ ਤਿੰਨ ਹੋਰ। ਲਓ ਬਈ ਦੋ ਹੋਰ ਉੱਡ ਗਏ, ਚੜ ਗਏ ਚੜ ਗਏ ਚੜ ਗਏ ਚੜ ਗਏ। ਇੱਕ ਇੱਧਰ ਆ ਗਿਆ ਬਾਈ, ਇਹ ਚੱਕ ਵੀ ਛੱਡਤੇ ਦੋ ਹੋਰ ਬਈ, ਚੱਕ ਵੀ ਆ ਜਾਂਦਾ ਤੀਜਾ। ਆ ਚਾੜਤਾ ਵੀ ਇੱਕ ਹੋਰ, ਲਓ ਜੀ ਚੜ ਗਿਆ ਚੜ ਗਿਆ। ਦੇਖੋ ਵੀ ਵੱਜਦੇ ਆ ਲਲਕਾਰੇ, ਐ ਪੈਂਦਾ ਰੜਾਟ। ਇੱਕ ਹੋਰ ਉੱਡ ਗਿਆ ਬਈ, ਲਓ ਜੀ ਆ ਛੱਡਤਾ ਵੀ ਇੱਕ ਹੋਰ, ਚੜ ਗਿਆ ਚੜ ਗਿਆ ਚੋਬਰ ਚੜ ਗਿਆ। ਚਲੋ ਬਈ ਚਲੋ ਚਲੋ। ਆ ਜਗ੍ਹਾ ਤੋਂ ਸਾਰੀ ਕੋਠੀ ਦਿਖਦੀ ਆ। ਲਓ ਜੀ ਇੱਕ ਹੋਰ ਛੱਡਤਾ।
ਇਹ ਛੱਡਤੇ ਵੀ ਦੋ ਹੋਰ, ਚੱਕ ਵੀ ਤਿੰਨ। ਕਿਆ ਬਾਤ ਹੈ ਬਈ। ਇੱਕ ਕਬੂਤਰ ਰਹਿ ਗਿਆ ਬਈ ਲਾਸਟ। ਲਓ ਜੀ, ਚਾੜਤਾ ਇਹ ਵੀ। ਤਾਂ ਮਿੱਤਰੋ, ਸਾਰੇ ਕਬੂਤਰ ਉਡਾਤੇ, ਆਜੋ ਦਿਖਾਈਏ ਹੁਣ। ਦੇਖੋ ਵੀ ਆਹ ਫਿਰਦਾ ਝੁੰਡ ਨੱਬੇ ਕਬੂਤਰਾਂ ਦਾ। ਟੋਟਲ ਨੱਬੇ ਕਬੂਤਰ ਉੱਡੇ ਨੇ ਬਈ ਪਿੰਡ ਮੰਡੇਰਾਂ ਤੋਂ। ਆਹ ਫਿਰਦੇ ਆ ਕਬੂਤਰ, ਦੇਖੋ। ਅੱਜ ਦੀ ਬਾਜੀ ਬਹੁਤ ਵੱਡੀ ਆ ਬਈ। ਆ ਜਿੰਨੇ ਵੀ ਕਬੂਤਰ ਉੱਡੀ ਜਾਂਦੇ ਨੇ, ਇਹਨਾਂ ਦੇ ਵਿੱਚ ਬਈ ਤਕੜੇ ਤੋਂ ਤਕੜੇ ਕਬੂਤਰ ਨੇ, ਮਾੜਾ ਇੱਕ ਵੀ ਨਹੀਂ ਹੈਗਾ। ਸਾਰੇ ਇੱਕ ਦੂਜੇ ਤੋਂ ਕਹਿੰਦੇ ਕਹਾਉਂਦੇ ਨੇ ਬਈ। ਸਾਰੇ ਜਮਾ ਟੌਪ ਦੇ ਕਬੂਤਰ ਉੱਡਿਆ ਬਈ। ਪੰਜ ਹਜ਼ਾਰ ਮੋਢਾ ਅੱਗ ਦੀਆਂ ਨਾਲਾਂ ਛੱਡੀਆਂ ਨੇ ਅੱਜ ਲੋਕਾਂ ਨੇ। ਤਾਂ ਮਿੱਤਰੋ ਬਈ ਬਾਜੀ ਤੇ ਚੱਲ ਪਈ ਰੋਟੀ। ਪਹਿਲਾਂ ਤਾਂ ਬਈ ਇੱਧਰ ਦੇਖੋ ਕਿੰਨਾ ਸੋਹਣਾ ਪ੍ਰੋਗਰਾਮ ਕਰਿਆ ਬਾਈ ਹੋਰਾਂ ਨੇ ਸਾਰੇ ਭਰਾਵਾਂ ਲਈ। ਟੈਂਟ ਟੁੰਟ ਲਾਇਆ ਵਧੀਆ ਹਨਾ, ਠੰਡੇ ਪਾਣੀ ਦੇ ਕੈਂਪਰ ਪਏ ਨੇ। ਬਹੁਤ ਵਧੀਆ ਪ੍ਰੋਗਰਾਮ ਕਰਿਆ ਬਾਈ ਰੋਟੀ ਦਾ। ਬਾਕੀ ਆਜੋ ਤੁਹਾਨੂੰ ਦਿਖਾਉਂਦੇ ਆ ਕੀ ਕੀ ਆਈਟਮਾਂ ਨੇ ਹਨਾ। ਬਾਕੀ ਇੱਧਰ ਸਾਰੇ ਬੈਠੇ ਖਾਈ ਜਾਂਦੇ ਆ ਰੋਟੀ। ਤਾਂ ਬਈ ਇੱਧਰ ਸਭ ਤੋਂ ਪਹਿਲ ਤੇ ਨੇ ਚੌਲ ਬਈ, ਉਦੋਂ ਬਾਅਦ ਆ ਬਈ ਦਾਲ, ਫੇਰ ਆ ਵੀਰੇ ਪੇਠੇ ਦੀ ਸਬਜ਼ੀ, ਫੇਰ ਨੇ ਬਈ ਮਟਰ ਪਨੀਰ, ਉਸ ਤੋਂ ਬਾਅਦ ਅੱਗੇ ਆ ਬਈ ਰਾਇਤਾ ਠੰਡਾ ਠੰਡਾ ਗਰਮੀ 'ਚ, ਇਹ ਵੀ ਵਧੀਆ ਚੀਜ਼ ਆ। ਬਾਕੀ ਬਈ ਰਾਜੂ ਮੰਡੇਰ ਖੜੇ ਨੇ ਬਾਈ ਸਾਹਮਣੇ, ਬਹੁਤ ਵਧੀਆ ਪ੍ਰੋਗਰਾਮ ਕੀਤਾ ਬਾਈ ਹੋਰਾਂ ਨੇ। ਤੇ ਦੇਖਿਓ ਇੱਧਰ ਪਿਆ ਬਈ ਸਲਾਦ, ਰੋਟੀਆਂ, ਤੇ ਇੱਧਰ ਪਏ ਆ ਖੀਰੇ ਬਈ, ਗੰਡੇ। ਤਾਂ ਬਈ ਬਹੁਤ ਹੀ ਸੋਹਣਾ ਪ੍ਰੋਗਰਾਮ ਕਰਿਆ ਬਾਈ ਨੇ, ਬਹੁਤ ਹੀ ਸੋਹਣਾ, ਇਹਦੇ ਲਈ ਦਿਲੋਂ ਧੰਨਵਾਦ। ਦੇਖੋ ਬਈ ਸਾਰੇ ਭਰਾ ਬੈਠੇ ਰੋਟੀ ਖਾਈ ਜਾਂਦੇ ਨੇ ਟੌਰ ਨਾਲ, ਸਵਾਦ ਲਈ ਜਾਂਦੇ ਨੇ ਬਾਜੀ ਦਾ। ਆਪਾਂ ਵੀ ਸ਼ੂਟ ਕਰ ਲਈਏ ਜਿਵੇਂ ਵਿਆਹ ਤੇ ਹੁੰਦਾ। ਜਦੋਂ ਬਾਈ ਨੇ ਨਹੀਂ ਕੋਈ ਕਮੀ ਛੱਡੀ ਬਈ ਸੇਵਾ 'ਚ, ਫਿਰ ਆਪਾਂ ਵੀ ਵੀਡੀਓ 'ਚ ਕਿਉਂ ਛੱਡੀਏ ਕਮੀ। ਐਨ ਸਿਰੇ ਦਾ ਸ਼ਾਟ ਲਵਾਂਗੇ। ਦੇਖੋ ਬਈ, ਦੱਸਿਓ ਵੀ ਕਿਵੇਂ ਲੱਗਿਆ ਸ਼ਾਟ ਤੁਹਾਡੇ ਭਰਾ ਦਾ। ਬਾਕੀ ਬਈ ਸਾਰੇ ਭਰਾਵਾਂ ਤੇ ਕੈਮਰਾ ਘੁਮਾ ਦਿੰਨੇ ਆ, ਇਹ ਬਸ ਇੱਕ ਯਾਦਾਂ ਹੁੰਦੀਆਂ ਨੇ, ਬਾਅਦ ਚੋਂ ਬੰਦਾ ਯਾਦ ਕਰਦਾ ਵੀ ਇਹ ਫਲਾਨੀ ਬਾਜੀ ਦੀ ਵੀਡੀਓ ਸੀ। ਕਈ ਵਾਰ ਕੁਝ ਬੰਦੇ ਆਪਣੇ 'ਚ ਰਹਿ ਜਾਂਦੇ ਨੇ, ਕਈ ਛੱਡ ਕੇ ਚੱਲ ਜਾਂਦੇ ਨੇ। ਤਾਂ ਬਈ ਇਸ ਤਰੀਕੇ ਹਨਾ ਇੱਕ ਯਾਦਾਂ ਆਪਾਂ ਕੈਚ ਕਰ ਲੈਂਦੇ ਆ ਕੈਮਰੇ 'ਚ। ਤਾਂ ਬਈ ਆਹ ਬੈਠੇ ਆਪਣੇ ਵਾਲੇ ਛਕੀ ਜਾਂਦੇ ਨੇ ਲੰਗਰ। ਤਾਂ ਮਿੱਤਰੋ ਬਈ ਪੰਜ ਕਬੂਤਰ ਕੱਟੇ ਗਏ, ਪੰਜ ਕਬੂਤਰ ਬੈਠੇ ਨੇ, ਬਾਕੀ ਆ ਫਿਰਦੇ ਆ ਬਈ ਹੁਣ ਤੱਕ। ਤਾਂ ਟਾਈਮ ਹੋਣ ਵਾਲਾ ਇੱਕ ਵਜੇ ਦਾ, ਇੱਕ ਵਜੇ ਦਾ ਟਾਈਮ ਹੋ ਹੀ ਗਿਆ ਲਗਭਗ। ਤਾਂ ਇਸ ਟਾਈਮ ਦੇਖ ਲਓ ਪੰਜ ਕੁ ਕੱਟੇ ਗਏ ਨੇ ਹਲੇ, ਬਾਕੀ ਫਿਰਦੇ ਆ ਬਈ ਸਾਰੇ, ਆ ਫਿਰਦੇ ਝੁੰਡ ਬਣਾ ਕੇ ਕਬੂਤਰ। ਅੱਜ ਬਈ ਪੜਾਕੀ ਪੈਣਗੇ, ਜਾਂ ਤਾਂ ਭੱਜਣਗੇ ਤਾਂ ਨਹੀਂ ਫਿਰ ਬਾਜੀ ਬਈ ਲੰਬੀ ਚੱਲੂ ਅੱਜ। ਤਕੜੇ ਤਕੜੇ ਪਲੇਅਰਾਂ ਦੇ ਕਬੂਤਰ ਨੇ। ਇੱਧਰ ਚੜ ਗਏ ਬਈ ਕਾਪੀ ਵਾਲੇ, ਇੱਥੇ ਖੜ ਕੇ ਕਬੂਤਰ ਚੈੱਕ ਕਰਨਗੇ ਸਾਰੇ ਬਈ ਆ ਚਵਾਰੇ ਦੇ ਉੱਤੇ। ਇੱਥੇ ਸਾਰੇ ਪਾਸੇ ਨਿਗਾਹ ਰਹਿੰਦੀ ਆ। ਬਾਕੀ ਦੂਰਬੀਨ ਲਾ ਰੱਖੀ ਆ ਬਾਈ ਨੇ, ਦੇਖੋ ਚਿੱਟੀ ਟੀ-ਸ਼ਰਟ ਵਾਲੇ ਨੇ, ਕੱਲੇ ਕੱਲੇ ਕਬੂਤਰ ਤੇ ਨਿਗਾਹ। ਆਹ ਫਿਰਦੇ ਆ ਬੁੱਕ ਦੇ ਝੋਟੇ, ਰੰਗ ਦਿਖਦਾ ਕੱਲੇ ਕੱਲੇ ਕਬੂਤਰ ਦਾ। ਆਹ ਕਾਲੀ ਪੂਛ ਵਾਲਾ ਕਬੂਤਰ ਮਿੱਕੀ ਗਾਮੀ ਵਾਲ ਦਾ ਬਈ।
ਕਬੂਤਰ ਆ ਗਏ ਨੀਵੇਂ ਬਈ ਸਾਰੇ, ਇੱਕ ਦੋ ਕਬੂਤਰ ਵਿੱਚ ਮੰਦੇ ਵੀ ਹੋਏ ਫਿਰਦੇ ਨੇ, ਬੈਠਣ ਨੂੰ ਆਉਂਦੇ ਨੇ ਇੱਕ ਦੋ ਵਿੱਚ। ਤਾਂ ਮਿੱਤਰੋ ਬਈ ਇੱਕ ਕਬੂਤਰ ਬਹਿ ਗਿਆ ਬਈ, ਇਧਰਲੇ ਪਾਸੇ ਬਹਿ ਗਿਆ। ਆ ਜਾਂਦਾ ਗੋਲੀ ਵਾਂਗੂ, ਹਵਾ ਚੱਲ ਪਈ ਬਈ, ਕਾਫੀ ਜ਼ਿਆਦੇ ਹਵਾ ਚੱਲ ਪਈ। ਆ ਕਬੂਤਰ ਫਿਰਦਾ ਗਿੱਧਾ ਪਾਉਂਦਾ। ਆਏ ਐ ਐ ਦੇਖੋ ਕਬੂਤਰ ਆ ਗਏ ਬਈ ਸਾਰੇ ਨੀਵੇਂ ਤੇ ਵੀਹ ਪੱਚੀ ਕਬੂਤਰ ਵਿੱਚ ਦਿਖਦੇ ਨਹੀਂ ਹੈਗੇ ਬਈ, ਐਂ ਲੱਗਦਾ ਜਿਵੇਂ ਟੱਪ ਗਏ ਹੁਣ ਪਿੰਡ ਛੱਡ ਕੇ। ਤਾਂ ਬਈ ਟਾਈਮ ਲੱਗਣ ਵਾਲਾ ਬਸ। ਤਾਂ ਬਈ ਕਾਫੀ ਉੱਚੀ ਚੜ ਗਏ ਸੀਗੇ, ਹੁਣ ਨੀਵੇਂ ਆਏ ਨੇ ਤੇ ਪਤਾ ਲੱਗਿਆ ਵੀ ਕਾਫੀ ਕਬੂਤਰ ਵਿੱਚ ਹਨਾ ਮਿਸ ਨੇ, ਹੈ ਨਹੀਂ ਗੇ ਕਬੂਤਰ। ਤਾਂ ਘੱਟੋ ਘੱਟ ਵੀਹ ਪੱਚੀ ਕਬੂਤਰ ਹੈ ਨਹੀਂ ਗੇ ਬਈ। ਬਾਕੀ ਦੇਖਦੇ ਆ, ਟਾਈਮ ਲੱਗਣ ਵਾਲਾ ਬਸ, ਫੇਰ ਕਲੀਅਰ ਹੋਊਗਾ ਵੀ ਕਿੰਨਿਆਂ ਤੇ ਟਾਈਮ ਲੱਗਿਆ, ਕਿੰਨੇ ਟੱਪ ਗਏ। ਆ ਕੀ ਹੋ ਗਿਆ? ਇਹ ਤਾਂ ਸਾਰੀ ਆ ਗਏ ਪਤੰਦਰ, ਕਿਤੇ ਹੁਣੀ ਨਾ ਪੜਾਕੇ ਪੈ ਜਾਣ ਬਾਜੀ ਦੇ। ਲੈ ਲੈ ਉਹ ਤੇਰੀ ਹਵਾ ਬਹੁਤ ਜ਼ਿਆਦਾ ਚੱਲ ਪਈ ਬਈ। ਬਾਕੀ ਅਪਡੇਟ ਆਉਣ ਵਾਲੀ ਆ ਬਈ, ਕਬੂਤਰਾਂ ਤੇ ਟਾਈਮ ਲੱਗੂ ਹੁਣ। ਉਹ ਖੜਿਆ ਬਈ ਕਾਪੀ ਵਾਲੇ, ਟਾਈਮ ਹੋ ਗਿਆ ਬਈ ਦੋ ਪੱਚੀ ਦਾ ਤੇ ਦੋ ਵੀਹ ਤੋਂ ਟਾਈਮ ਲਾਇਆ ਬਈ ਕਬੂਤਰਾਂ ਤੇ। ਤੇ ਬਈ ਕਈ ਕਬੂਤਰਾਂ ਤੇ ਟਾਈਮ ਲੱਗ ਗਿਆ, ਪਹਿਲਾ ਟਾਈਮ ਲੱਗਿਆ ਬਈ ਇਹ। ਪਹਿਲਾਂ ਬਈ ਇੱਕ ਦੋ ਕਬੂਤਰਾਂ ਤੇ ਟਾਈਮ ਲੱਗਿਆ ਸੀ, ਪਰ ਇਹ ਪਹਿਲਾ ਟਾਈਮ ਆ ਜਿਹ 'ਚ ਕਾਫੀ ਸਾਰੇ ਕਬੂਤਰ ਨੇ। ਆਜੋ ਫਿਰ ਸੁਣਦੇ ਆ ਰਿਕਾਰਡਿੰਗ ਕਿਹੜੇ ਕਿਹੜਿਆਂ ਤੇ ਲੱਗਿਆ ਬਈ।
ਬਾਈ ਜਿਹੜੇ ਦੋ ਵੀਹ ਤੋਂ ਟਾਈਮ ਹੈ, ਆ ਕਬੂਤਰਾਂ ਦਾ ਨਾਂ ਸੁਣ ਲਓ। ਜੱਗਾ ਡਾਕਟਰ ਪੁੱਛੋ, ਆ ਗਿਆ ਜੱਗੀ ਮਾਨਸਾ, ਤੋਤੀ ਪੁੱਛੋ, ਬਿੰਦਰ ਕੱਲੋ, ਗੁਰਜੋਤ ਮੌੜ, ਮੋਰ ਬੱਪੀਆਣਾ, ਮਨਜੀਤ ਬੋੜਾਵਾਲ, ਲਾਡੀ ਬੜਿੰਗ ਰੱਤਾ, ਢਿੱਲੋਂ ਜੀਵਨ ਸਿੰਘ ਵਾਲਾ, ਜੀਤਾ ਮੂਣਕ, ਨਿੱਕਾ ਚਚੋਰ, ਸੱਤੂ ਪੰਮੇ, ਸਰਤਾਜ ਲੌਂਗੋਵਾਲ, ਸੀਰਾ ਸਿੰਘੋ, ਗੋਗੀ ਸਰਨਾਲ, ਗੋਗੀ ਸਰਨਾਲ, ਟੀਟੂ ਕੋਟਮਾਨਾ, ਆਸ਼ੂ ਖਿਆਲਾ, ਚੈਨਾ ਤਾਲ ਵਾਲਾ, ਗਗਨ ਮਾਨਸਾ, ਇੱਕ ਬੱਬੂ ਧਨਪੁਰਾ।
ਤਾਂ ਬਈ ਆਹ ਸਾਰੇ ਤਾਂ ਬਈ ਆਹ ਸਾਰਿਆਂ ਤੇ ਟਾਈਮ ਲੱਗਿਆ ਬਈ, ਕਾਫੀ ਸਾਰੇ ਕਬੂਤਰ ਨੇ ਬਈ ਜਿੰਨੇ ਤੁਹਾਨੂੰ ਗਿਣਾਏ ਨੇ।
ਸਟਾਰਟ ਆ ਬਾਈ।
ਤੇ ਇੱਕ ਆਪਣੇ ਕਬੂਤਰ ਤੇ ਵੀ ਟਾਈਮ ਲੱਗ ਰਿਹਾ, ਉਹ ਆਪਾਂ ਸਹੀ ਕਰਾਉਂਦੇ ਆ ਦਿਖਾ ਕੇ। ਬਾਕੀ ਦੋ ਅੱਧੇ ਘੰਟੇ ਦਾ ਟਾਈਮ ਆ ਤੇ ਅਗਲੀ ਅਪਡੇਟ ਦੇਵਾਂਗੇ ਕਿੰਨੇ ਸ਼ਾਮਲ ਹੁੰਦੇ ਆ, ਕਿੰਨੇ ਕੱਟੇ ਜਾਂਦੇ ਆ। ਇੱਧਰ ਆ ਗਿਆ ਬਈ ਕਬੂਤਰ ਬੈਠਣ। ਬਹੁਤ ਜ਼ਿਆਦਾ ਗਰਮੀ ਹੋ ਗਈ ਬਈ, ਢਾਈ ਵਜੇ ਦਾ ਟਾਈਮ ਹੋ ਰਿਹਾਗਾ, ਬਾਹਲੀ ਸਿਰੇ ਦੀ ਗਰਮੀ। ਇਹ ਇਹ ਉਹ ਗਿਆ, ਉਹ ਗਿਆ, ਇਹ ਚੱਕ ਵੀ ਬਹਿ ਗਿਆ। ਇਹ ਇੱਕ ਹੋਰ ਆ ਗਿਆ ਮੌਕੇ ਤੇ, ਇਹ ਆ ਚੱਕ ਆ ਬਹਿ ਗਿਆ ਬਈ। ਇਹ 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 ਵੜ ਗਿਆ ਥੱਲੇ, ਇਹ ਚੱਕ ਵੀ ਬਹਿ ਗਿਆ, ਦੋ ਬਹਿ ਗਏ।
ਲਾਲ ਬਗਲਾ ਤੇ ਹਰਾ ਟੂਸਾ ਗਾ।
ਉਹ ਉਹ ਦੋ ਹੋ ਗਏ, ਦੋ ਹੋ ਗਏ, ਉਹ ਹੋ ਗਿਆ ਉਹ ਦਸ ਚੜੀ।
ਤਾਂ ਮਿੱਤਰੋ ਬਈ ਕਬੂਤਰ ਆ ਗਏ ਉੱਤੋਂ ਥੱਲੇ ਹਨਾ, ਤੇ ਬਈ ਤੀਹ ਕਬੂਤਰਾਂ ਦੀ ਡਾਰ ਟੱਪ ਗਈ, ਸਾਰੀ ਬਾਜੀ ਪਲਟ ਗਈ ਬਈ, ਖਲਾਰੇ ਪੈ ਗਏ ਬਾਜੀ 'ਚ। ਇੱਧਰ ਦੇਖੋ ਬਈ ਜਨਤਾ ਕਿਵੇਂ ਚੜ ਗਈ ਚਵਾਰੇ ਤੇ ਆਪਦੇ ਆਪਦੇ ਕਬੂਤਰ ਦੇਖਣ ਵਾਸਤੇ। ਤਾਂ ਬਈ ਪੰਦਰਾਂ ਕਬੂਤਰ ਪਹਿਲਾਂ ਟੱਪ ਗਏ ਸੀ, ਪੰਜ ਸੱਤ ਕਬੂਤਰ ਬਹਿ ਕੇ ਬਹਿ ਗਏ ਸੀਗੇ, ਤੇ ਬਾਕੀ ਬਈ ਤੀਹ ਕਬੂਤਰਾਂ ਦੀ ਡਾਰ ਹੁਣ ਇਕੱਠੀ ਟੱਪ ਗਈ, ਵਿੱਚੇ ਦੋਨੇ ਕਬੂਤਰ ਆਪਣੇ ਗਏ, ਉਹ ਵੀ ਨਹੀਂ ਦਿਖਦੇ। ਇੱਕ ਕਬੂਤਰ ਆ ਹੋਰ ਹੋਇਆ ਫਿਰਦਾ ਮੰਦਾ। ਤਾਂ ਮਿੱਤਰੋ ਬਈ ਬਹੁਤ ਕਬੂਤਰ ਭੱਜ ਗਏ, ਘੱਟੋ ਘੱਟ ਪੰਜਾਹ ਕਬੂਤਰ ਭੱਜ ਗਏ ਹੋਣੇ ਬਈ, ਵੱਧ ਹੀ ਹੋਣੇ।
ਇਹਦਾ ਲੈ ਲਈ ਲਵੇਟੇ ਚ।
ਤਾਂ ਮਿੱਤਰੋ ਬਈ ਬਾਜੀ 'ਚ ਪੰਜ ਸੱਤ ਕਬੂਤਰ ਹੀ ਰਹਿ ਗਏ ਬਸ। ਦਿੰਨੇ ਤੁਹਾਨੂੰ ਅਪਡੇਟ ਬਈ, ਤੇ ਆਪਣੇ ਵਾਲਾ ਕਬੂਤਰ ਲੱਭਣ ਚੱਲਦੇ ਆਂ। ਬਸ ਚੱਲਦੇ ਆਂ ਬਈ, ਦੋਨਾਂ ਨੂੰ ਲੱਭ ਕੇ ਆਉਨੇ ਆ ਹਨਾ, ਕਿੱਧਰ ਗਏ ਨੇ ਦੇਖਦੇ ਆਂਗੇ, ਕੋਈ ਪਤਾ ਨਹੀਂ ਲੱਗੀ ਜਾਂਦਾ ਹਲੇ ਕਿਹੜੀ ਸਾਈਡ ਟੱਪੇ ਨੇ। ਬਾਕੀ ਬਈ ਬਾਜੀ ਖਤਮ ਹੋਣ ਵਾਲੀ ਆ ਬਈ, ਕਬੂਤਰ ਵਾਲੇ ਭੱਜ ਗਏ ਹਨਾ। ਬਸ ਆਹ ਫਿਰਦੇ ਆ ਬਈ, ਦੋ ਆਹ ਫਿਰਦੇ ਤੇ ਪੰਜ ਕੁ ਕਬੂਤਰ, ਪੰਜ ਸੱਤ ਕਬੂਤਰ ਮਸਾਂ ਨੇ ਬਾਜੀ 'ਚ ਬਈ। ਬਾਕੀ ਆਹ ਫਿਰਦਾ ਇੱਕ, ਆਹ ਆਹੀ ਫਿਰਦੇ ਆ ਬਈ, ਆਹੀ ਦਿਖਦੇ ਆ ਚਾਰ ਪੰਜ, ਬਾਕੀ ਹੋਰ ਕੋਈ ਕਬੂਤਰ ਨਹੀਂ ਦਿਖੀ ਜਾਂਦੇ ਬਈ। ਇੰਨੀ ਵੱਡੀ ਡਾਰ ਸੀ ਬਈ, ਸਾਰੀ ਟੱਪ ਗਈ। ਇੱਕ ਆ ਫਿਰਦਾਗਾ, ਬਸ ਆ ਪੰਜ ਛੇ ਕਬੂਤਰ ਨੇ, ਸਾਰੇ ਗਏ ਬਾਕੀ। ਤਾਂ ਮਿੱਤਰੋ ਬਈ ਬਾਜੀ ਹੋ ਗਈ ਖਤਮ। ਸਭ ਤੋਂ ਪਹਿਲਾ ਨੰਬਰ ਬਣਿਆ ਬਈ ਜੀਤਾ ਚੰਨਣਵਾਲ, ਮੋਟਰਸਾਈਕਲ ਜਿੱਤ ਗਿਆ ਬਈ ਪਿੰਡ ਮੰਡੇਰਾਂ ਤੋਂ।
ਆਜੋ ਮੁੰਡੇ।
ਆਜੋ ਵੀ ਮਿੱਤਰੋ, ਤੁਹਾਨੂੰ ਇਨਾਮ ਦਿਖਾਉਣੇ ਆ ਜਿਹੜੇ ਇਨਾਮ ਦੇਣੇ ਨੇ, ਮੋਟਰਸਾਈਕਲ, ਫਰਿੱਜ, ਕੂਲਰ। ਆਜੋ ਦਿਖਾਈਏ। ਦੇਖੋ ਵੀ ਆ ਸੀ ਬਈ ਜੀਤੇ ਚੰਨਣਵਾਲ ਦੇ ਹਿੱਸੇ ਆਇਆ ਮੋਟਰਸਾਈਕਲ ਪਿੰਡ ਮੰਡੇਰਾਂ ਦੀ ਬਾਜੀ ਤੋਂ। ਬਹੁਤ ਬਹੁਤ ਮੁਬਾਰਕਾਂ ਬਈ ਜੀਤਾ ਚੰਨਣਵਾਲ ਨੂੰ ਬਈ, ਬਹੁਤ ਵਧੀਆ ਉੱਡਿਆ ਬਈ, ਸਭ ਤੋਂ ਵੱਧ ਕਬੂਤਰ ਉੱਡਿਆ ਬਈ। ਬਾਕੀ ਬਈ ਫਰਿੱਜ ਤੇ ਕੂਲਰ ਵਾਲੇ ਭਰਾਵਾਂ ਨੂੰ ਵੀ ਵਧਾਈਆਂ। ਤਾਂ ਮਿੱਤਰੋ ਆਹ ਸੀ ਮੋਟਰਸਾਈਕਲ ਵਾਲੀ ਬਾਜੀ ਪਿੰਡ ਮੰਡੇਰਾਂ ਤੋਂ, ਜ਼ਿਲ੍ਹਾ ਮਾਨਸਾ। ਸਤਿ ਸ੍ਰੀ ਅਕਾਲ।